ਤਨ ਧਨ ਸੰਪੈ ਸੁਖ ਦਿਓ ਅਰ ਜਿਹ ਨੀਕੇ ਧਾਮ, ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨ ਰਾਮ। ਵਾਰ-ਵਾਰ ਉਸ ਪਰਮੇਸ਼ਰ ਦੇ ਸ਼ੁਕਰਾਨੇ ਦੀ ਗੱਲ ਸਤਿਗੁਰੂ ਜੀ ਕਰਦੇ ਨੇ। ਤਨ ਧਨ ਸੰਪੈ ਸੁਖ ਦਿਓ, ਜਿਹਨੇ ਤਨ ਦਿੱਤਾ ਹੈ, ਧਨ ਦਿੱਤਾ ਹੈ, ਸੰਪਤੀ ਦਿੱਤੀ ਹੈ ਤੇ ਸੁਖ ਦਿੱਤਾ ਹੈ। ਇਹ ਹੈ ਜੀ ਬਾਹਰਲੀ ਗੱਲ। ਬਾਹਰਲਾ ਜਿਹੜਾ ਤਨ ਹੈ ਉਹ ਵੀ ਪੰਜਾਂ ਤੱਤਾਂ ਦਾ ਬਣਿਆ ਹੋਇਆ ਹੈ। ਅੱਗ, ਮਿੱਟੀ, ਪਾਣੀ ਤੇ ਹਵਾ, ਇਹ ਚਾਰ ਤੱਤ ਨੇ। ਪੰਜਵਾਂ ਆਕਾਸ਼ ਹੈ, ਉਹ ਟਿਕਣ ਵਾਸਤੇ ਹੈ, ਉਹ ਅਸਲ ਵਿੱਚ ਤੱਤ ਨਹੀਂ ਹੈ, ਉਹ ਤੇ ਪਰਮ ਤੱਤ ਹੋਇਆ ਨਾ, ਉਹਦੇ ਵਿੱਚ ਤੇ ਚਾਰ ਟਿਕਦੇ ਨੇ। ਇਸ ਕਰਕੇ ਗੁਰਬਾਣੀ ਵਿੱਚੋਂ ਦਾ ਬਹੁਤਾ ਜ਼ਿਕਰ ਨਹੀਂ ਕੀਤਾ ਹੋਇਆ, ਬਲਕਿ ਪੌਣੇ ਪਾਣੀ ਅਗਨੀ ਕਾ ਮੇਲ ਦਾ ਗੱਲ ਕੀਤੀ ਹੈ। ਜਦੋਂ ਸਰੀਰ ਦੀ ਗੱਲ ਕੀਤੀ ਹੈ ਨਾ, ਪੌਣੇ ਪਾਣੀ ਅਗਨੀ ਕਾ ਮੇਲ, ਤਿੰਨਾਂ ਦਾ ਮੂਲ ਇੱਕੋ ਹੀ ਹੈ। ਜਾਂ ਫਿਰ ਪੌਣ ਪਾਣੀ ਕੀ ਇਹ ਦੇਹ ਸਰੀਰਾ ਦੀ ਗੱਲ ਕੀਤੀ ਹੈ ਕਿ ਦੇਹੀ ਹੈ ਜਿਹੜੀ ਪੌਣ ਪਾਣੀ ਦੀ ਬਣੀ ਹੈ, ਇਹਦੇ ਵਿੱਚੋਂ ਮਿੱਟੀ ਵੀ ਛੱਡ ਦਿੱਤੀ, ਕਿਉਂਕਿ ਆਲਰੇਡੀ ਜਿਹੜੀ ਮਿੱਟੀ ਹੈ ਉਹ ਤਾਂ ਪਾਣੀ ਦੇ ਵਿੱਚੋਂ ਬਣੀ ਹੈ। ਪਾਣੀ ਹੈ ਜਿਹੜਾ ਉਹ ਹਵਾ ਦੀ ਪੈਦਾਇਸ਼ ਹੈ, ਹਾਈਡਰੋਜਨ ਤੇ ਆਕਸੀਜਨ ਨੂੰ ਮਿਲ ਕੇ। ਪਰ ਉਸ ਤੋਂ ਵੀ ਪਹਿਲਾਂ ਜਿਹੜਾ ਸਾਚੇ ਤੇ ਪਵਨਾ ਭਇਆ ਪਵਨੈ ਤੇ ਜਲ ਹੋਏ, ਸੱਚ ਵਿੱਚੋਂ ਤਾਂ ਉਹ ਪੈਦਾ ਹੋਇਆ ਹੈ, ਆਕਾਸ਼ ਵਿੱਚੋਂ ਤਾਂ ਇਹ ਚਾਰ ਤੱਤ ਪੈਦਾ ਹੋਏ ਨੇ। ਇਸ ਕਰਕੇ ਆਕਾਸ਼ ਤੋਂ ਬਾਅਦ ਹਵਾ ਹੈ, ਹਵਾ ਦੀ ਲੇਅਰ ਹੁੰਦੀ ਹੈ ਆਕਾਸ਼ ਤੋਂ ਬਾਅਦ। ਸਾਚੇ ਤੇ ਪਵਨਾ ਭਇਆ ਪਵਨੈ ਤੇ ਜਲ ਹੋਏ, ਜਲ ਦੇ ਵਿੱਚੋਂ ਮਿੱਟੀ ਪ੍ਰਗਟ ਹੁੰਦੀ ਹੈ। ਆ ਜਿਹੜਾ ਸਰੀਰ ਹੈ ਸਾਡਾ, ਇਹ ਵੀ ਤੇ ਪਾਣੀ ਦੇ ਵਿੱਚੋਂ ਹੀ ਜਿਹੜੀ ਮੈਲ ਆ ਉਹ ਪ੍ਰਗਟ ਹੋਈ ਹੋਈ ਹੈ, ਹੋਰ ਕੀ ਹੈ, ਇਹਦੀ ਪੈਦਾਇਸ਼ ਪਾਣੀ ਤੋਂ ਹੈ। ਇਸ ਕਰਕੇ ਪੌਣ ਪਾਣੀ ਕੀ ਇਹ ਦੇਹ ਸਰੀਰਾ ਹੈ। ਜਦੋਂ ਅਸੀਂ ਮਾਨਸਿਕ ਪੱਧਰ ਤੇ ਵਿਚਾਰ ਕਰਾਂਗੇ, ਉੱਥੇ ਵੀ ਜਿਹੜਾ ਸਾਡਾ ਮਨ ਹੈ ਉਹ ਵੀ ਪੰਜ ਤੱਤਾਂ ਦਾ ਹੈ। ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਜ ਤੱਤ ਕੋ ਜੀਓ। ਉਹ ਪੰਜ ਤੱਤ ਕਿਹੜੇ ਨੇ? ਰੂਪ, ਰਸ, ਗੰਧ, ਸ਼ਬਦ, ਸਪਰਸ਼ ਹੈ। ਜੋ ਕੁਝ ਦੇਖਿਆ, ਜੋ ਕੁਝ ਟੱਚ ਕੀਤਾ, ਜੋ ਕੁਝ ਸੁਣਿਆ, ਜੋ ਕੁਝ ਚੱਖਿਆ, ਉਹ ਜੋ ਅੰਦਰ ਸਟੋਰ ਹੋਈ ਗਿਆ ਉਹਨੂੰ ਆਪਾਂ ਮਨ ਕਹਿ ਸਕਦੇ ਹਾਂ। ਉਹ ਸਾਰਾ ਖੋਪੜੀ ਦੇ ਵਿੱਚ ਹੀ ਹੈ। ਤੋ ਪਾਤਸ਼ਾਹ ਕਹਿੰਦੇ ਨੇ ਬਾਹਰਲੇ ਪੱਧਰ ਤੇ ਵੀ ਉਹਨੇ ਬਹੁਤ ਕੁਝ ਦਿੱਤਾ ਹੈ, ਅੰਦਰਲੇ ਪੱਧਰ ਤੇ ਵੀ ਉਹਨੇ ਬਹੁਤ ਕੁਝ ਦਿੱਤਾ ਹੈ। ਇਸ ਕਰਕੇ ਸਾਡਾ ਜਿਹੜਾ ਮਨ ਹੈ ਜਦੋਂ ਤਨ ਦੇ ਨਾਲ ਜੁੜ ਕੇ ਡਿਮਾਂਡ ਕਰਦਾ, ਉਹ ਹਮੇਸ਼ਾ ਮਾਇਆ ਦੀ ਡਿਮਾਂਡ ਹੋਏਗੀ, ਕਿਉਂਕਿ ਮਾਇਆ ਦਾ ਸੰਬੰਧ ਸਾਡੇ ਸਰੀਰ ਨਾਲ ਹੈ। ਜੇ ਮਨ ਚਿੱਤ ਦੇ ਨਾਲ ਜੁੜ ਕੇ ਡਿਮਾਂਡ ਕਰੇ, ਹਿਰਦੇ ਦੇ ਨਾਲ, ਆਪਣੇ ਮੂਲ ਨਾਲ ਜੁੜ ਕੇ ਡਿਮਾਂਡ ਕਰੇ, ਫਿਰ ਉੱਥੇ ਡਿਮਾਂਡ ਇੱਕੋ ਹੀ ਹੈ, ਉੱਥੇ ਸਿਰਫ ਨਾਮ ਹੈ, ਉੱਥੇ ਸਿਰਫ ਸੱਚ ਹੈ।
ਤੋ ਪਾਤਸ਼ਾਹ ਕਹਿੰਦੇ ਨੇ ਉਹਨੇ ਬਖਸ਼ਿਸ਼ ਕੀਤੇ ਨੇ, ਤਨ ਵੀ, ਧਨ ਵੀ, ਸੰਪਤੀ ਵੀ, ਸੁੱਖ ਵੀ। ਔਰ ਇੱਕ ਗੱਲ ਯਾਦ ਰੱਖਣ ਵਾਲੀ ਹੈ, ਜਿਹੜਾ ਸੁੱਖ ਹੈ ਤਨ ਕਰਕੇ ਕੋਈ ਸੁੱਖ ਨਹੀਂ ਹੈ, ਨਾ ਧਨ ਕਰਕੇ ਕੋਈ ਸੁੱਖ ਹੁੰਦਾ ਹੈ, ਨਾ ਸੰਪਤੀ ਕਰਕੇ ਕੋਈ ਸੁੱਖ ਹੁੰਦਾ ਹੈ। ਸੁੱਖ ਦਾ ਸੰਬੰਧ ਹੁੰਦਾ ਸਾਡੇ ਮਨ ਨਾਲ। ਇਸ ਕਰਕੇ ਮਨ ਨੂੰ ਕਿਹੜਾ ਧਨ ਚਾਹੀਦਾ ਹੈ? ਪਾਤਸ਼ਾਹ ਕਹਿੰਦੇ ਨੇ ਗਿਆਨੀਆਂ ਕਾ ਧਨ ਨਾਮ ਹੈ। ਮਨ ਨੂੰ ਭੋਜਨ ਕਿਹੜਾ ਚਾਹੀਦਾ ਹੈ? ਬ੍ਰਹਮ ਗਿਆਨੀ ਕੋ ਭੋਜਨ ਗਿਆਨ। ਇਸ ਕਰਕੇ ਜਿਹੜੀ ਸੰਪਤੀ ਹੈ ਉਹ ਵੀ ਗਿਆਨ ਹੀ ਹੈ, ਹੋਰ ਕਿਹੜਾ ਖਜ਼ਾਨਾ ਹੁੰਦਾ ਭਗਤਾਂ ਕੋਲੇ? ਇਸ ਕਰਕੇ ਸਾਡਾ ਜਿਹੜਾ ਸਰੀਰ ਹੈ, ਜੋਤ ਦੇ ਉੱਤੇ ਕੇਵਲ ਇੱਕ ਕੱਪੜਾ ਪਾਇਆ ਹੋਇਆ ਹੈ। ਅਸਲੀ ਜਿਹੜਾ ਸੁੱਖ ਹੈ ਉਹ ਮਨ ਦਾ ਸੁੱਖ ਹੁੰਦਾ, ਤਨ ਦਾ ਕੋਈ ਸੁੱਖ ਨਹੀਂ ਹੁੰਦਾ। ਇਸ ਕਰਕੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਜਿਹੜਾ ਤਨ ਦੇ ਪੱਧਰ ਦਾ ਸੁੱਖ ਹੈ ਨਾ ਸਰੀਰ ਵਾਸਤੇ, ਉਹ ਰੋਗ ਰੂਪ ਹੁੰਦਾ। ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਜਿਹੜੀ ਸਾਡੇ ਅੰਦਰ ਜੋਤ ਹੈ ਨਾ, ਸਾਡੀ ਆਤਮਾ, ਸਾਡੀ ਜ਼ਮੀਰ, ਉਹਦੇ ਵਾਸਤੇ ਜਿਹੜਾ ਤਨ ਦਾ ਦੁੱਖ ਹੈ ਉਹ ਦਾਰੂ ਬਣਦਾ ਹੈ, ਜਿਹੜਾ ਤਨ ਦਾ ਸੁੱਖ ਹੈ ਉਹ ਉਹਦੇ ਵਾਸਤੇ ਰੋਗ ਬਣਦਾ ਹੈ। ਇਸੇ ਕਰਕੇ ਜਿਹੜਾ ਮਨਮੁਖ ਬੰਦਾ ਹੁੰਦਾ ਉਹ ਸਰੀਰ ਨੂੰ ਸੁਖੀ ਬਣਾਉਣ ਵਾਸਤੇ ਪਰਮੇਸ਼ਰ ਦੀ ਗੱਲ ਨਹੀਂ ਮੰਨਦਾ, ਔਰ ਸਰੀਰ ਦੇ ਦੁੱਖਾਂ ਤੋਂ ਬਚਣ ਵਾਸਤੇ ਉਹ ਪਰਮੇਸ਼ਰ ਨੂੰ ਛੱਡ ਜਾਂਦਾ ਹੈ ਹਮੇਸ਼ਾ। ਇਸ ਕਰਕੇ ਸਰੀਰ ਦਾ ਜਿਹੜਾ ਦੁੱਖ ਹੈ ਉਹ ਦਾਰੂ ਬਣਦਾ ਹੈ, ਸਰੀਰ ਦਾ ਜਿਹੜਾ ਸੁੱਖ ਹੈ ਉਹ ਹਮੇਸ਼ਾ ਰੋਗ ਬਣਦਾ ਹੈ। ਦੁੱਖ ਦਾਰੂ ਸੁੱਖ ਰੋਗ ਭਇਆ। ਇਸ ਕਰਕੇ ਦੇਖੋ ਤੱਤੀ ਤਵੀ ਦੀ ਵੀ ਪਰਵਾਹ ਨਹੀਂ ਕੀਤੀ। ਪਾਤਸ਼ਾਹ ਕਹਿੰਦੇ ਸੀ ਤੇਰਾ ਕੀਆ ਮੀਠਾ ਲੱਗਿਆ, ਉਹ ਤਾਂ ਹੀ ਕਿਹਾ ਸੀ ਜੇ ਗੁਰੂ ਝਿੜਕੇ ਤਾਂ ਮੀਠਾ ਲੱਗੈ। ਜਾਂ ਚਾਂਦਨੀ ਚੌਂਕ ਦੀ ਅਸੀਂ ਗੱਲ ਕਰ ਸਕਦੇ ਹਾਂ, ਉਹ ਕੀ ਹੈ? ਸਰੀਰ ਦਾ ਤਾਂ ਦੁੱਖ ਹੈ, ਪਰ ਜੋਤ ਵਾਸਤੇ ਉਹ ਬੜਾ ਫਾਇਦਾ ਫਾਇਦੇਮੰਦ ਹੈ, ਇੱਕ ਦਵਾਈ ਦਾ ਕੰਮ ਕਰਦਾ। ਤੋ ਪਾਤਸ਼ਾਹ ਕਹਿੰਦੇ ਨੇ ਉਹਨੇ ਇਹ ਸਾਰਾ ਕੁਝ ਦਿੱਤਾ। ਇਸੇ ਕਰਕੇ ਕਿਹਾ ਸੀ ਭਗਤਾਂ ਨੇ, ਇੱਕ ਰਾਮ ਨਾ ਛੋਡੋ ਗੁਰੈ ਗਾਰ, ਮੈਂ ਰਾਮ ਨਹੀਂ ਛੱਡਣਾ, ਮੇਰੇ ਗੁਰੂ ਨੂੰ ਗਾਲ ਲੱਗੇਗੀ, ਕਲੰਕ ਲੱਗੇਗਾ। ਤਨ ਧਨ ਸੰਪੈ ਸੁਖ ਦਿਓ ਅਰਜੇ ਨੀਕੇ ਧਾਮ। ਉਹਨੇ ਧਾਮ ਦਿੱਤੇ ਨੇ, ਘਰ ਦਿੱਤੇ ਨੇ, ਔਰ ਮਨ ਵਾਸਤੇ ਵੀ ਹਿਰਦਾ ਘਰ ਉਹਨੇ ਦਿੱਤਾ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਇਤਨਾ ਕੁਝ ਉਹਨੇ ਤੈਨੂੰ ਬਖਸ਼ਿਸ਼ ਕੀਤਾ ਹੈ, ਫਿਰ ਤੂੰ ਉਹਨੂੰ ਕਿਉਂ ਨਹੀਂ ਸਿਮਰਦਾ, ਉਹਨੂੰ ਯਾਦ ਕਿਉਂ ਨਹੀਂ ਕਰਦਾ? ਉਹਨੂੰ ਹਮੇਸ਼ਾ ਯਾਦ ਕਰਿਆ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।